ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਆਪਣਾ ਇੱਕ ਹੋਰ ਵਲੌਗ 'ਚ। ਤੇ ਬਹੁਤ ਜਾਣੇ ਮੈਨੂੰ ਇਗਵਾਨਾ ਬਾਰੇ ਪੁੱਛਦੇ ਸੀ, ਤੇ ਅੱਜ ਆਪਾਂ ਇਹ ਵੀਡੀਓ 'ਚ ਸਾਰਾ ਕੁਝ ਦੱਸ ਦੇਣਾ ਇਗਵਾਨਾ ਬਾਰੇ। ਤੇ ਇਹ ਆਪਣੀ ਗ੍ਰੀਨ ਇਗਵਾਨਾ। ਆਪਾਂ ਨੂੰ ਬਹੁਤ ਜਾਣੇ ਇੰਸਟਾਗ੍ਰਾਮ ਤੇ ਕੁਐਸਚਨ ਪੁੱਛਦੇ ਸੀ ਵੀ ਇਹਦੇ ਬਾਰੇ ਦੱਸੋ ਕੁਛ, ਤੇ ਇਹਦੇ ਬਾਰੇ ਅੱਜ ਆਪਾਂ ਸਾਰਾ ਕੁਝ ਦੱਸ ਦੇਣਾ। ਤੇ ਇਹ ਆਪਣੀ ਇੰਡੀਆ ਦੀ ਬਰੀਡ ਨਹੀਂ ਹੈਗੀ, ਇਹ USA ਦੀ ਬਰੀਡ ਆ, ਅਮਰੀਕਾ ਦੀ। ਤੇ ਯਾਰ ਹੋਰ ਇਹਦੇ ਬਾਰੇ ਆਪਾਂ ਨੂੰ ਪੁੱਛਦੇ ਸੀਗੇ ਬਈ ਇੱਕ ਕਈਆਂ ਦਾ ਸਵਾਲ ਹੁੰਦਾ ਵੀ ਬੱਚਾ ਲੈ ਕੇ ਆ ਸਕਦੇ ਆ ਜਾਂ ਬੜਾ ਹੀ ਲੈ ਕੇ ਆਈਏ। ਮੇਰੇ ਹਿਸਾਬ ਨਾਲ ਤਾਂ ਬੱਚਾ ਲੈ ਕੇ ਆਉਣਾ ਚਾਹੀਦਾ, ਕਿਉਂਕਿ ਬੜੇ ਦਾ ਤੁਹਾਨੂੰ ਪਤਾ ਨਹੀਂ ਵੀ ਐਗਰੈਸਿਵ ਹੋਊਗਾ ਜਾਂ ਕਿਵੇਂ ਪਾਲਿਆ ਹੋਊਗਾ। ਬੱਚਾ ਤੁਸੀਂ ਆਪਣੇ ਹਿਸਾਬ ਨਾਲ ਟ੍ਰੇਨਡ ਕਰ ਸਕਦੇ ਹੋ, ਉਹਨੂੰ ਜਿਵੇਂ ਮਰਜ਼ੀ ਰੱਖ ਸਕਦੇ ਹੋ। ਤੇ ਯਾਰ ਬੱਚੇ ਨਾਲ ਤੁਹਾਨੂੰ ਨਾਲੇ ਪਹਿਲੀ ਵਾਰ ਲੈ ਕੇ ਆਏਂਗੇ, ਤੁਹਾਨੂੰ ਇੰਨਾ ਡਰ ਵੀ ਨਹੀਂ ਲੱਗੂਗਾ। ਤੇ ਯਾਰ ਬੜੇ ਨੂੰ ਤਾਂ ਦੇਖ ਕੇ ਤੁਸੀਂ ਵੈਸੇ ਹੀ ਡਰ ਜਾਣਾ, ਫਿਰ ਤੁਸੀਂ ਲਵੇ ਲੁਵੇ ਵੀ ਨਹੀਂ ਜਾਣਾ ਉਹਦੇ। ਤੇ ਯਾਰ ਫਿਰ ਤੁਸੀਂ ਕਹੇਂਗੇ ਵੀਰੇ ਅਸੀਂ ਰੱਖਣਾ ਨਹੀਂ, ਵਾਪਸ ਕਰ ਲਓ, ਇੱਦਾਂ ਵੀ ਹੋ ਜਾਂਦਾ ਕਈ ਵਾਰ। ਆਪਣੇ ਹਜੇ ਪੰਜਾਬ 'ਚ ਲੋਕਾਂ ਨੂੰ ਇੰਨਾ ਨਹੀਂ ਪਤਾ, ਕਿਉਂਕਿ ਆਪਣੇ ਪੰਜਾਬ 'ਚ ਬਹੁਤ ਘੱਟ ਨੇ ਹਜੇ। ਤੇ ਹੌਲੀ ਹੌਲੀ ਮਤਲਬ ਲੋਕਾਂ ਨੂੰ ਸ਼ੌਂਕ ਜਿਵੇਂ ਜਿਵੇਂ ਪਤਾ ਲੱਗਦਾ, ਲੋਕ ਲੈ ਕੇ ਆਉਂਦੇ ਨੇ, ਕਈ ਬੱਚੇ ਲੈ ਕੇ ਆਉਂਦੇ ਨੇ। ਤੇ ਯਾਰ ਜਾਨਵਰ ਕੋਈ ਵੀ ਰੱਖਣਾ ਗਲਤ ਨਹੀਂ ਹੁੰਦਾ, ਇੱਦਾਂ ਹੁੰਦਾ ਆਪਾਂ ਕਿਵੇਂ ਰੱਖਦੇ ਆ ਉਹਨੂੰ, ਉਹ ਚੀਜ਼ ਮੈਟਰ ਕਰਦੀ ਹੁੰਦੀ ਆ। ਤੇ ਯਾਰ ਬਾਕੀ ਜੇ ਕੋਈ ਵੀ ਜਾਨਵਰ ਲੈ ਕੇ ਆਉਣਾ, ਉਹਦੀ ਸੰਭਾਲ ਸੰਭੂਲ ਕਰਿਆ ਕਰੋ। ਕਈ ਭਰਾਵਾਂ ਦੇ ਸਵਾਲ ਤੀ ਵੀ ਗੋਹ ਤੇ ਇਗਵਾਨਾ 'ਚ ਫਰਕ ਕੀ ਆ। ਤੇ ਯਾਰ ਵੀਰੇ ਇਹਨਾਂ ਦੀ ਡਾਈਟ ਦਾ ਫਰਕ ਹੁੰਦਾ। ਪਹਿਲਾਂ ਤਾਂ ਇਹ ਵੈਜੀਟੇਰੀਅਨ ਹੁੰਦੇ ਨੇ ਪੂਰੇ, ਸਬਜ਼ੀਆਂ ਵਗੈਰਾ ਖਾਂਦੇ ਨੇ। ਗੋਹ ਆ ਜਿਹੜੀ ਉਹ ਨਾਨ ਵੈਜ ਖਾ ਲੈਂਦੀ ਆ, ਜਿਵੇਂ ਆਂਡੇ ਵਗੈਰਾ ਹੋ ਗਏ ਪੰਛੀਆਂ ਦੇ, ਤੇ ਹੋਰ ਛੋਟੇ ਜਾਨਵਰਾਂ ਨੂੰ ਖਾ ਲੈਂਦੀ ਆ। ਪਰ ਇਹਨਾਂ ਦੋਨਾਂ 'ਚ ਇੱਕ ਸੇਮ ਚੀਜ਼ ਆ ਬਈ ਇਹ ਦੋਨਾਂ 'ਚ ਜ਼ਹਿਰ ਨਹੀਂ ਹੁੰਦੀ ਹੈਗੀ। ਵੈਸੇ ਤਾਂ ਆਪਣੇ ਕੋਈ ਵੀ ਰੈਪਟਾਈਲ ਛਿਪਕਲੀ ਆ, ਜੋ ਵੀ ਘਰੇ ਵੀ ਹੁੰਦੀਆਂ ਨੇ, ਉਹਨਾਂ 'ਚ ਕਿਸੇ 'ਚ ਜ਼ਹਿਰ ਨਹੀਂ ਹੁੰਦੀ ਹੈਗੀ। ਤੇ ਬਾਕੀ ਲੋਕਾਂ ਦਾ ਮੰਨਣਾ ਵੀ ਇਹੀ ਆ ਵੀ ਲੋਕ ਮੰਨਦੇ ਨਹੀਂ, ਕਈ ਤਾਂ ਕਈਆਂ ਨੂੰ ਇੱਦਾਂ ਵੀ ਹੁੰਦੀ ਆ ਜ਼ਹਿਰ ਇੱਦਾਂ। ਪਰ ਹਰ ਚੀਜ਼ ਯਾਰ ਨੌਲੇਜ ਨਾਲ ਹੁੰਦੀ ਆ, ਪੜ੍ਹੇ ਤੇ ਪਤਾ ਲੱਗਦਾ ਹੁੰਦਾ। ਇੱਦਾਂ ਨਹੀਂ ਆਪਾਂ ਲੋਕਾਂ ਦੀਆਂ ਗੱਲਾਂ ਸੁਣ ਕੇ ਕਹਿ ਦਈਏ ਇਹ 'ਚ ਜ਼ਹਿਰ ਹੁੰਦੀ ਆ। ਇਹਨਾਂ 'ਚ ਕਿਸੇ 'ਚ ਕੋਈ ਜ਼ਹਿਰ ਨਹੀਂ ਹੁੰਦੀ ਹੈਗੀ। ਕਈ ਭਰਾਵਾਂ ਦੇ ਸਵਾਲ ਸੀ ਵੀ ਇਹਨਾਂ ਦੇ ਸਾਈਜ਼ ਵਗੈਰਾ ਕਿੱਡਾ ਕੁ ਹੋ ਜਾਂਦਾ। ਆਪਣੇ ਵਾਲੀ ਇਗਵਾਨਾ ਦਾ ਸਾਈਜ਼ ਹੈਗਾ 5 ਫੁੱਟ, ਤੇ ਯਾਰ ਇਹਨਾਂ ਦਾ ਸਾਈਜ਼ ਚਲੇ ਜਾਂਦਾ 6 ਫੁੱਟ ਤੱਕ ਚਲੇ ਜਾਂਦਾ, ਬੜੇ ਵੀ ਹੋ ਜਾਂਦੇ ਨੇ। ਤੇ ਯਾਰ ਬਹੁਤ ਘੱਟ ਰੇਅਰ ਚਾਂਸ ਹੁੰਦੇ ਨੇ 6 ਫੁੱਟ ਤੱਕ ਇਗਵਾਨਾ ਦੇ। ਤੇ ਯਾਰ ਜੋ ਵਧੀਆ ਬਰੀਡ ਦਾ ਹੋਊਗਾ ਉਹੀ 6 ਫੁੱਟ ਤੱਕ ਜਾਊਗਾ। ਤੇ ਬਾਕੀ ਆਪਣੀ ਕੇਅਰ ਤੇ ਹੁੰਦਾ ਆਪਾਂ ਕਿਵੇਂ ਡਾਈਟ ਵਗੈਰਾ ਰੱਖਦੇ ਆ ਉਹਦੀ। ਤੇ ਬਾਕੀ ਹੋਰ ਤੁਹਾਨੂੰ ਦੱਸਦੇ ਆ ਅੱਗੇ। ਕਈ ਭਰਾ ਪੁੱਛਦੇ ਨੇ ਵੀ ਜੇ ਆਪਾਂ ਲੈ ਕੇ ਆਉਣਾ ਹੋਵੇ ਬੱਚਾ ਕਿੱਥੋਂ ਲਿਆ ਸਕਦੇ ਹੋ? ਯਾਰ ਪੰਜਾਬ 'ਚ ਤਾਂ ਮੈਨੂੰ ਪਤਾ ਨਹੀਂ, ਮੈਨੂੰ ਤਾਂ ਇੱਕ ਮੁੰਡੇ ਨੂੰ ਜਾਣਦਾ, ਆਪਣਾ ਫਰੈਂਡ ਆ ਅਰਮਾਨ, ਦੋਰਾਹੇ ਤੋਂ ਆ, ਤੇ ਯਾਰ ਉਹ ਤੋਂ ਮਿਲ ਸਕਦਾ। ਜਿਵੇਂ ਮਤਲਬ ਕਿਸੇ ਨੂੰ ਨਹੀਂ ਵੀ ਆਈਡੀ ਪਤਾ ਲੱਗਦੀ ਉਹਦੀ, ਬਾਕੀ ਤਾਂ ਇੰਸਟਾਗ੍ਰਾਮ ਤੇ ਸਰਚ ਕਰਕੇ ਦੇਖ ਲੈ ਸਕਦੇ ਹੋ ਜੀ ਅਰਮਾਨ ਦੋਰਾਹਾ। ਤੇ ਬਾਕੀ ਆਪਾਂ ਨੂੰ ਇੰਸਟਾਗ੍ਰਾਮ ਤੇ ਪਰਸਨਲੀ ਮੈਸੇਜ ਕਰ ਲਿਓ, ਆਪਾਂ ਉਹਨੂੰ ਦੱਸ ਦਾਂਗੇ ਤੇ ਆਈਡੀ ਦਾ ਸਕਰੀਨਸ਼ਾਟ ਭੇਜ ਦਾਂਗੇ। ਤੇ ਯਾਰ ਬਾਕੀ ਉਹੀ ਆ ਵੀਰ, ਜੇ ਵਧੀਆ ਜਾਨਵਰ ਹੁੰਦੇ ਨੇ ਵੀਰ ਤੋਂ ਆਪਾਂ ਵੀ ਇੱਕ ਦੋ ਜਾਨਵਰ ਲਿਆਂਦੇ ਨੇ, ਤੇ ਯਾਰ ਵਧੀਆ ਡੀਲ ਕਰਦਾ ਬਾਈ। ਬਾਕੀ ਪਰ ਕਈ ਭਰਾਵਾਂ ਤੇ ਭੈਣਾਂ ਦਾ ਇਹ ਵੀ ਮੈਸੇਜ ਹੁੰਦਾ ਆਪਾਂ ਨੂੰ ਜਾਂ ਕਮੈਂਟ ਵੀ ਕਰਦੇ ਨੇ ਵੀ ਘਰੇ ਰੱਖਣਾ ਸੇਫ ਆ। ਵੈਸੇ ਤਾਂ ਇਹ ਬਹੁਤ ਫਰੈਂਡਲੀ ਹੁੰਦੇ ਨੇ, ਇੱਦਾਂ ਬਾਈਟ ਵਗੈਰਾ ਤਾਂ ਕਰਦੇ ਨਹੀਂ, ਬਾਕੀ ਆਪਣੀ ਕੇਅਰ ਤੇ ਹੁੰਦਾ। ਤੇ ਯਾਰ ਬਾਕੀ ਜੇ ਇਹਨਾਂ ਨੂੰ ਖਤਰਾ ਹੋਵੇ ਤਾਂ ਆਪਣੀ ਟੇਲ ਮਾਰਦੇ ਨੇ ਇਹ, ਉਹਦੇ ਨਾਲ ਇਹ ਅਟੈਕ ਕਰਦੇ ਨੇ, ਬਾਈਟ ਵਗੈਰਾ ਨਹੀਂ ਕਰਦੇ ਹੁੰਦੇ। ਬਾਕੀ ਕੇਅਰ ਤੇ ਹੁੰਦਾ, ਤੁਸੀਂ ਕਿਵੇਂ ਰੱਖਦੇ ਹੋ ਇਹਨੂੰ, ਉਸ ਹਿਸਾਬ ਨਾਲ ਇਹਨਾਂ ਦਾ ਸੁਭਾਅ ਹੋ ਜਾਂਦਾ ਹੁੰਦਾ। ਆਪਣੇ ਵਾਲਾ ਤਾਂ ਫੁੱਲ ਫਰੈਂਡਲੀ ਆ, ਪਤਾ ਹੀ ਆ ਸਾਰਿਆਂ ਨੂੰ, ਕੋਈ ਵੀ ਚੱਕ ਲਵੇ, ਕਿਸੇ ਦੇ ਅੱਜ ਤੱਕ ਬਾਈਟ ਨਹੀਂ ਕੀਤੀ ਇਹਨੇ। ਆਪਾਂ ਬਹੁਤ ਪਿਆਰ ਨਾਲ ਰੱਖਿਆ ਹੋਇਆ ਇਹਨੂੰ ਤੇ ਆਪਾਂ ਫ੍ਰੀ ਹੋ ਰੱਖਿਆ ਹੋਇਆ ਇੱਦਾਂ ਹੀ। ਪਰ ਬਹੁਤ ਕਮੈਂਟ ਆਉਂਦੇ ਨੇ ਆਪਾਂ ਨੂੰ ਇਹਦੀ ਡਾਈਟ ਬਾਰੇ। ਤੇ ਡਾਈਟ ਇਹਦੀ ਫੁੱਲੀ ਵੈਜੀਟੇਰੀਅਨ ਹੈ, ਨਾਨ ਵੈਜ ਨਹੀਂ ਖਾਂਦੇ ਹੈਗੇ। ਕਈਆਂ ਨੂੰ ਭੁਲੇਖਾ ਦੇਖ ਕੇ ਲੱਗਦਾ ਵੀ ਇੱਦਾਂ ਜਿਵੇਂ ਨਾਨ ਵੈਜ ਖਾਂਦਾ ਹੋਊ, ਪਰ ਇਹ ਨਾਨ ਵੈਜ ਨਹੀਂ ਖਾਂਦੇ ਹੁੰਦੇ, ਸ਼ੁਰੂ ਤੋਂ ਵੈਜੀਟੇਰੀਅਨ ਹੀ ਹੁੰਦੇ ਨੇ। ਇਹਨਾਂ ਦੀ ਬਰੀਡ ਵੈਜੀਟੇਰੀਅਨ ਵਾਲੀ ਹੁੰਦੀ ਆ। ਜਿਹੜੀ ਗੋਹ ਹੁੰਦੀ ਆਪਣੀ ਇੰਡੀਆ ਦੀ, ਉਹ ਹਜੇ ਆਂਡੇ ਵਗੈਰਾ ਖਾ ਲੈਂਦੀ ਆ, ਜਿਵੇਂ ਛੋਟੇ ਜਾਨਵਰਾਂ ਨੂੰ ਖਾ ਲੈਂਦੀ ਆ, ਪਰ ਇਹ ਬਿਲਕੁਲ ਵੀ ਨਾਨ ਵੈਜ ਨਹੀਂ ਖਾਂਦੇ ਹੈਗੇ, ਇਹ ਫੁੱਲ ਵੈਜੀਟੇਰੀਅਨ ਹੁੰਦੇ ਨੇ। ਫਿਲਹਾਲ ਤਾਂ ਬਾਕੀ ਇਹੀ ਮੇਨ ਕੁਐਸਚਨ ਨੇ ਜਿਹੜੇ ਆਪਾਂ ਨੂੰ ਲੋਕ ਪੁੱਛਦੇ ਨੇ। ਤੇ ਯਾਰ ਬਾਕੀ ਜੇ ਕੁਝ ਹੋਰ ਪੁੱਛਣਾ ਹੁੰਦਾ, ਆਪਾਂ ਨੂੰ ਇੰਸਟਾਗ੍ਰਾਮ ਤੇ DM ਕਰ ਲਿਆ ਕਰੋ, ਆਪਾਂ ਹਰੇਕ ਦਾ ਰਿਪਲਾਈ ਕਰਦੇ ਹਾਂ ਉੱਥੇ। ਤੇ ਯਾਰ ਫੋਲੋ ਕਰ ਲਿਓ। ਜੇ ਵੀਡੀਓ ਘੈਂਟ ਲੱਗੀ, ਸਬਸਕ੍ਰਾਈਬ ਕਰ ਲਿਓ। ਆਪਾਂ ਤੁਹਾਨੂੰ ਹੋਰ ਵੀ ਘੈਂਟ ਘੈਂਟ ਜਾਨਵਰ ਦਿਖਾਵਾਂਗੇ ਤੇ ਯਾਰ ਅੱਗੇ ਅੱਗੇ ਹੋਰ ਵੀ ਤੁਹਾਨੂੰ ਘੈਂਟ ਘੈਂਟ ਵੀਡੀਓ ਦੇਖਣ ਨੂੰ ਮਿਲਣਗੀਆਂ। ਫਿਲਹਾਲ ਤਾਂ ਇੱਥੇ ਵੀਡੀਓ ਨੂੰ ਕਰਦੇ ਆਂ ਐਂਡ। ਜੇ ਤੁਸੀਂ ਹੋਰ ਕੁਝ ਪੁੱਛਣਾ ਹੋਇਆ ਤਾਂ ਆਪਾਂ ਨੂੰ ਇੰਸਟਾਗ੍ਰਾਮ ਤੇ ਮੈਸੇਜ ਕਰ ਲਿਓ ਜਾਂ YouTube ਤੇ ਕਮੈਂਟ ਕਰ ਦਿਓ ਵੀਡੀਓ ਤੇ ਇਹਦੇ ਉੱਤੇ, ਜੇ ਤੁਹਾਡਾ ਹੋਰ ਕੋਈ ਕੁਐਸਚਨ ਹੋਇਆ।